ਬਹਾਦਰਖੇੜੇ ਪਿੰਡ ਤੋਂ ਸਾਡੇ ਅੱਜ ਚੋਰੀ ਦੀ ਕਈ ਵਾਰਦਾਤਾਂ ਹੋਈਆਂ, ਅ, ਜਿਹਦੇ ਚ ਸਾਡੇ ਦਸ ਦੇ ਕਰੀਬ ਸੋਲਰਾਂ ਦੀਆਂ ਤਾਰਾਂ ਪੱਟ ਕੇ ਲਗਾਈਆਂ ਲੈ ਗਏ ਆ ਰਾਤ ਚੋਰ। ਤੇ ਕੁਛ ਕੁ ਦੇ ਹਾਲੇ ਜਿਹੜੇ ਦਸ ਦੇ ਤਾਂ ਸਾਨੂੰ ਪਤਾ ਲੱਗ ਗਿਆ, ਕੁਛ ਬੰਦੇ ਹਾਲੇ ਜਿਹੜੇ ਖੇਤ ਨਹੀਂ ਗਏ ਜਾਂ ਜਿਨ੍ਹਾਂ ਨੇ ਨਹੀਂ ਪੜਤਾਲ ਕੀਤੀ, ਇਹ ਮਾਮਲੇ ਵੱਧ ਵੀ ਸਕਦੇ ਆ। ਮੌਕੇ ਤੇ ਅੱਜ ਪੁਲਿਸ ਵੀ ਬੁਲਾਈ ਗਈ ਹੈ। ਪੁਲਿਸ ਨੇ ਆਦੀ ਜੋ ਵੀ ਅ, ਮੌਕੇ ਦਾ ਮੌਕਾ ਦੇਖ ਕੇ ਸਾਨੂੰ ਇਹ ਆਸ਼ਵਾਸਨ ਦਿੱਤਾ ਕਿ ਅਸੀਂ ਜਲਦ ਤੋਂ ਜਲਦ ਰਿਪੋਰਟ ਕਰਕੇ ਤੇ ਬੰਦੇ ਦੀ ਫੜਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਸਾਡੀ ਪ੍ਰਸ਼ਾਸਨ ਨੂੰ ਅਪੀਲ ਹੈ ਵੀ ਇਹ ਜਿਹੜੀ ਚੋਰੀ ਦੀਆਂ ਵਾਰ- ਵਾਰਦਾਤਾਂ ਦਿਨੋਂ ਦਿਨ ਵੱਧ ਰਹੀਆਂ। ਅ, ਪਿਛਲੇ ਦਿਨ ਦੋ ਦਿਨ ਪਹਿਲਾਂ ਮਲੂਕਪੁਰ ਵੀ ਇਸ ਤਰ੍ਹਾਂ ਦੇ ਪੰਦਰਾਂ ਵੀਹ ਸੋਲਰਾਂ ਦੀ ਅ, ਚੋਰੀ ਹੋਈ ਆ, ਜਿਹੜੀ ਸਾਨੂੰ ਲੱਗਦਾ ਵੀ ਇਹ ਆਸ-ਪਾਸ ਦੇ ਵਿੱਚ ਚੋਰੀ ਦੀ ਵਾਰਦਾਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ। ਪ੍ਰਸ਼ਾਸਨ ਨੂੰ ਸਾਡੀ ਇਹੀ ਅਪੀਲ ਹੈ ਕਿ ਇਹ ਬੰਦਿਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਅ, ਚੋਰੀ ਦੇ ਨਕੇਲ ਪਾਈ ਜਾਵੇ।
ਹਾਂਜੀ, ਅਸੀਂ ਸਵੇਰ ਆਏ ਤੇ ਡੈਡੀ ਜੀ ਨੇ ਵੇਖਿਆ ਵੀ ਸੋਲਰ ਦੀਆਂ ਤਾਰਾਂ ਹੈ ਨਹੀਂ ਗੀਆਂ ਤੇ ਇਹਨਾਂ ਨੇ ਫੋਨ ਕੀਤਾ ਤੇ ਅਸੀਂ ਆਏ ਤੇ ਅਸੀਂ ਆਂਢ ਗੁਆਂਢ ਵੇਖਿਆ, ਦੋ ਸੋਲਰ ਉੱਧਰ ਆ, ਇੱਕ ਸੋਲਰ ਉੱਧਰ, ਚਾਰ ਸੋਲਰ ਇੱਧਰ ਤਾਰਾਂ ਹੈ ਨਹੀਂ ਸੀ। ਫਿਰ ਅਸੀਂ ਜਿਵੇਂ ਜਿਵੇਂ ਮੰਨ ਲਾ ਕਿ ਪਿੰਡ ਦੱਸਿਆ ਤੇ ਸਾਰੇ ਆਪੋ ਆਪਣੇ ਖੇਤਾਂ 'ਚ ਗਏ। ਲਗਭਗ ਦਸ ਸੋਲਰ ਆਈ ਤੇ ਜਿਨ੍ਹਾਂ ਦੀਆਂ ਤਾਰਾਂ ਲਾਹ ਕੇ ਕੋਈ ਰਾਤ ਨੂੰ ਲੈ ਗਏ ਚੋਰ। ਤੇ ਇਹ ਲਗਭਗ ਇਹਦਾ ਖਰਚਾ ਜੀ ਸਾਨੂੰ ਲੱਗਦਾ ਵੀਹ ਪੱਚੀ ਹਜ਼ਾਰ ਰੁਪਏ ਇੱਕ ਸੋਲਰ ਦਾ ਜੀ, ਤੇ ਬਹੁਤ ਮੁਸ਼ਕਲ ਹੈ ਜੀ ਜ਼ਿਮੀਂਦਾਰ ਨੂੰ। ਤੇ ਬਾਕੀ ਅਸੀਂ ਲਵਾਏ।
ਕੀ ਹੁਣ ਮੁਸ਼ਕਿਲ ਆਊਗੀ ਇਹਦੀ?
ਮੁਸ਼ਕਲ ਬਹੁਤ ਹੈ। ਮੁਸ਼ਕਲ ਇਹ ਹੈ ਵੀ ਹੁਣ ਸਾਨੂੰ ਇਹ ਨਹੀਂ ਪਤਾ ਵੀ ਇਹ ਦੁਬਾਰਾ ਚੱਲੇ ਜਾਂ ਨਾ ਚੱਲੇ, ਕੋਈ ਪਲੱਗ ਦੇ ਜੋੜ ਕੀ ਪਤਾ ਨਾ ਵੀ ਮੰਨ ਲਾ ਸੈੱਟ ਬੈਠਣ, ਉਹਦੇ ਕਰਕੇ ਇਹਦਾ ਕਰੰਟ ਪੂਰਾ ਹੋਵੇ ਨਾ ਹੋਵੇ, ਵੀ ਇਹਦੇ ਕਰਕੇ ਵੀ ਮੁਸ਼ਕਲ ਹੈ ਵੀ ਸਾਨੂੰ ਜਲਦੀ ਤੋਂ ਜਲਦੀ ਕੋਈ ਕੋਈ ਇਹਦਾ ਪੁਖਤਾ ਇੰਤਜ਼ਾਮ ਹੋਵੇ ਵੀ ਜਿਹੜਾ ਕੋਈ ਚੋਰ ਫੜੇ ਜਾਣ, ਵੀ ਜਾਂ ਕਰਕੇ ਅੱਗੇ ਤੋਂ ਨਾ ਹੋਵੇ ਜਿਹੜਾ ਮੰਨ ਲਾ ਕਿ ਹੋਰ ਵੀ ਦਿੱਕਤ ਆ ਜਾਂਦੀ ਹੈ।
ਕੀ ਪੁਲਿਸ ਆਈ ਸੀ, ਕੀ ਕਹੇਗੀ?
ਹਾਂਜੀ, ਪੁਲਿਸ ਆਈ ਸੀ ਤੇ ਉਹ ਵੇਖ ਕੇ ਗਏ ਸਾਰਾ ਮੌਕਾ ਹੀ, ਸਾਰਿਆਂ ਦੇ ਸੋਲਰ ਵੇਖੇ ਉਹਨਾਂ ਨੇ ਤੇ ਉਹ ਕਹਿੰਦੇ ਵੀ ਜਲਦੀ ਤੋਂ ਜਲਦੀ ਅਸੀਂ ਕਾਰਵਾਈ ਕਰਾਂਗੇ।
ਬਹਾਦਰਖੇੜੇ ਪਿੰਡ ਤੋਂ ਸਾਡੇ ਅੱਜ ਚੋਰੀ ਦੀ ਕਈ ਵਾਰਦਾਤਾਂ ਹੋਈਆਂ, ਅ, ਜਿਹਦੇ ਚ ਸਾਡੇ ਦਸ ਦੇ ਕਰੀਬ ਸੋਲਰਾਂ ਦੀਆਂ ਤਾਰਾਂ ਪੱਟ ਕੇ ਲਗਾਈਆਂ ਲੈ ਗਏ ਆ ਰਾਤ ਚੋਰ। ਤੇ ਕੁਛ ਕੁ ਦੇ ਹਾਲੇ ਜਿਹੜੇ ਦਸ ਦੇ ਤਾਂ ਸਾਨੂੰ ਪਤਾ ਲੱਗ ਗਿਆ, ਕੁਛ ਬੰਦੇ ਹਾਲੇ ਜਿਹੜੇ ਖੇਤ ਨਹੀਂ ਗਏ ਜਾਂ ਜਿਨ੍ਹਾਂ ਨੇ ਨਹੀਂ ਪੜਤਾਲ ਕੀਤੀ, ਇਹ ਮਾਮਲੇ ਵੱਧ ਵੀ ਸਕਦੇ ਆ। ਮੌਕੇ ਤੇ ਅੱਜ ਪੁਲਿਸ ਵੀ ਬੁਲਾਈ ਗਈ ਹੈ। ਪੁਲਿਸ ਨੇ ਆਦੀ ਜੋ ਵੀ ਅ, ਮੌਕੇ ਦਾ ਮੌਕਾ ਦੇਖ ਕੇ ਸਾਨੂੰ ਇਹ ਆਸ਼ਵਾਸਨ ਦਿੱਤਾ ਕਿ ਅਸੀਂ ਜਲਦ ਤੋਂ ਜਲਦ ਰਿਪੋਰਟ ਕਰਕੇ ਤੇ ਬੰਦੇ ਦੀ ਫੜਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਸਾਡੀ ਪ੍ਰਸ਼ਾਸਨ ਨੂੰ ਅਪੀਲ ਹੈ ਵੀ ਇਹ ਜਿਹੜੀ ਚੋਰੀ ਦੀਆਂ ਵਾਰ- ਵਾਰਦਾਤਾਂ ਦਿਨੋਂ ਦਿਨ ਵੱਧ ਰਹੀਆਂ। ਅ, ਪਿਛਲੇ ਦਿਨ ਦੋ ਦਿਨ ਪਹਿਲਾਂ ਮਲੂਕਪੁਰ ਵੀ ਇਸ ਤਰ੍ਹਾਂ ਦੇ ਪੰਦਰਾਂ ਵੀਹ ਸੋਲਰਾਂ ਦੀ ਅ, ਚੋਰੀ ਹੋਈ ਆ, ਜਿਹੜੀ ਸਾਨੂੰ ਲੱਗਦਾ ਵੀ ਇਹ ਆਸ-ਪਾਸ ਦੇ ਵਿੱਚ ਚੋਰੀ ਦੀ ਵਾਰਦਾਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ। ਪ੍ਰਸ਼ਾਸਨ ਨੂੰ ਸਾਡੀ ਇਹੀ ਅਪੀਲ ਹੈ ਕਿ ਇਹ ਬੰਦਿਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਅ, ਚੋਰੀ ਦੇ ਨਕੇਲ ਪਾਈ ਜਾਵੇ।